ਰਾਗ ਗੋਜਰੀ ਮਹੱਲਾ ਚੌਥਾ।
हम्म, तो
ਹਰ ਕੇ ਜਨ ਸਤਿਗੁਰ ਸਤਿਪੁਰਖਾ ਬਿਨਉ ਕਰੋ ਕਿਰਪਾਸ। ਹਮ ਨੀਚ ਸੇਵਕ ਸਤਿਗੁਰ ਸਰਨਾਇ, ਕਰ ਦਇਆ ਨਾਮ ਪ੍ਰਗਾਸ। ਮੇਰੇ ਮੀਤ ਗੁਰਦੇਵ ਮੋ ਰਾਮ ਨਾਮ ਪ੍ਰਗਾਸ।
चाहे हम लोग का नहीं हम लोग वार्ड में और चाहे हम लोग मुकदमा लागू ना पड़े, उसका बाद भाई सही रहते बच्चन
ਗੁਰਮੁਖ ਨਾਮ ਪ੍ਰਾਪਤ ਖਾਈ, ਹਰ ਕੀਰਤਨ ਪਰੀ ਰਹਾ ਰਹਾਉ। ਹਰ ਜਨ ਕੇਵਲ ਭਾਗ ਮੇਰੇ, ਜਿਨ ਹਰ ਹਰ ਸਿਫਤ ਹਰ ਗਿਆਸ। ਹਰ ਹਰ ਨਾਮ ਲਗ ਸਾਸੈ, ਮਨ ਸੰਤ ਨਾਮ ਪ੍ਰਗਾਸ।
उनके बाकी दूसरे साल पैसा उतने पैसा के ताजा सामान लाए, मिठाई या लाई खाई
ਜਿਨ ਹਰ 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 ਨਾਮ ਪਾਇਓ, ਤੇ ਭਾਗੀ ਤਿਨੈ ਪਾਸ। ਜੋ ਸਤਿਗੁਰ ਸੰਗ ਸੰਗ ਆਏ, ਤ੍ਰਿਗ ਜੀਵ ਤ੍ਰਿਗ ਜਿਵਾਰ। ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਤਿਨ ਮਸਤਕ ਲਿਖਿ ਖਾਸ।
हम ही बनाए।
ਧੰਨ ਧੰਨ ਸੰਗਤ ਜਿਤ ਹਰ ਪਾਇਓ, ਮਿਲ ਨਾਮ ਨਾਮ ਪ੍ਰਗਾਸ।
कढ़ाई के लिए बनाने के लिए मंदिर को रखे उधर आदमी लगाए।
ਰਾਗ ਗੋਜਰੀ ਮਹੱਲਾ ਪੰਜਵਾਂ। ਗਾਹੀ ਰੇ ਮਨ ਚਿਤਵੈ ਉਤਮ ਆਹਾਰ ਜੀਉ ਪਰਿਆ, ਸਹਿ ਪਥਰ ਮਨ ਜੰਤ ਪਾਇ।
कढ़ाई छोटी तो कढ़ाई बड़ी ले ली। हाँ, तो
ਤਾ ਕਾਰਜ ਕਾ ਕੇ ਕਰ ਧਰਿਆ, ਮਹਿਮਾ ਦੋਜੀ।
कढ़ाई दूसरी छोटी ना कढ़ाई तो कढ़ाई बड़ी ले ली।
ਸਤ ਸੰਗਤ ਮਿਲੇ ਸੁ ਤਰਿਆ, ਗੁਰ ਪ੍ਰਸਾਦ ਪਦ ਪਦ ਪਾਇਆ, ਸੁਖ ਕਾਟ ਰਹਾਉ।
बड़ी कढ़ाई। हाँ,
ਜਨਮ ਪਿਤਾ ਲੋਕ ਚਿੰਤਾ ਕੋਈ ਨ ਤਿਸ ਕੀ ਧਰਿਆ, ਸਿਰ ਸਿਰ ਰਿਤ ਪਾ ਠਾਕੁਰ ਕਰ ਨਾਮ ਕੋ ਕਰਿਆ।
ये
ਟੂਟੈ ਉਦਰ ਸੋਤਾ ਬਾਕੀ ਕਰਿਆ।
ਅਸੀਂ ਪਹੁੰਚੇ ਹਾਂ ਪਿੰਡ ਹਰੀਪੁਰਾ। ਤੁਸੀਂ ਦੇਖ ਰਹੇ ਹੋ ਪਿੰਡ ਹਰੀਪੁਰਾ ਗੁਰੂ ਘਰ, ਪਿੰਡ ਹਰੀਪੁਰਾ। ਅਵਤਾਰ ਸੋਢੀ ਜੀ ਸਾਡੇ ਨਾਲ ਜੁੜ ਚੁੱਕੇ ਨੇ। ਵਾਹਿਗੁਰੂ ਵਾਹਿਗੁਰੂ। ਤੁਹਾਨੂੰ ਅਸੀਂ ਲਾਈਵ ਦਰਸ਼ਨ ਕਰਵਾ ਰਹੇ ਹਾਂ ਸ੍ਰੀ ਗੁਰਦੁਆਰਾ ਸਾਹਿਬ ਹਰੀਪੁਰ। ਤੁਸੀਂ ਦੇਖ ਰਹੇ ਹੋ ਹਰੀਪੁਰਾ ਦਾ ਸ੍ਰੀ ਗੁਰਦੁਆਰਾ ਸਾਹਿਬ। ਆਹ ਦੇਖੋ ਇੱਧਰ, ਆਹ ਦੇਖੋ ਜੀ। ਤੁਹਾਨੂੰ ਅਸੀਂ ਲਾਈਵ ਦਰਸ਼ਨ ਕਰਵਾ ਰਹੇ ਹਾਂ ਸ੍ਰੀ ਗੁਰਦੁਆਰਾ ਸਾਹਿਬ ਹਰੀਪੁਰੇ ਦੇ। ਆਹ ਦੇਖੋ ਜੀ।
ਵਾਹਿਗੁਰੂ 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 ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ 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 ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ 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 ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਹਰਪ੍ਰੀਤ ਬਜਾਜ ਸਾਡੇ ਨਾਲ ਜੁੜ ਚੁੱਕੇ ਨੇ। ਸਤਿਨਾਮ ਸ੍ਰੀ ਵਾਹਿਗੁਰੂ। ਹਰਪ੍ਰੀਤ ਬਜਾਜ ਜੀ ਸਾਡੇ ਨਾਲ ਜੁੜ ਚੁੱਕੇ ਨੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਲਾਈਵ ਦਰਸ਼ਨ ਕਰਵਾ ਰਹੇ ਹਾਂ ਹਰਪ੍ਰੀਤ ਜੀ ਤੁਹਾਨੂੰ। ਵਾਹਿਗੁਰੂ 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 ਵਾਹਿਗੁਰੂ। ਦੇਖੋ ਜੀ ਲਾਈਵ ਦਰਸ਼ਨ ਹਰੀ ਸ਼੍ਰੀ ਗੁਰੂ ਹਰਿਪੁਰਾ ਸਾਹਿਬ ਵਿਖੇ ਤੁਹਾਨੂੰ ਮੈਂ ਲਾਈਵ ਦਰਸ਼ਨ ਕਰਵਾ ਰਿਹਾ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਦੇਖੋ ਜੀ ਵਾਹਿਗੁਰੂ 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 ਵਾਹਿਗੁਰੂ। ਸਤਿ ਸ਼੍ਰੀ ਅਕਾਲ ਬਾਬਾ ਜੀ। ਵਾਹਿਗੁਰੂ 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 ਵਾਹਿਗੁਰੂ। ਸਤਿਨਾਮ ਸ਼੍ਰੀ ਵਾਹਿਗੁਰੂ।
ਸਤਿਨਾਮ ਸ੍ਰੀ ਵਾਹਿਗੁਰੂ ਵਾਹਿ ਸਤਿਨਾਮ ਸ੍ਰੀ ਵਾਹਿਗੁਰੂ। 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 ਗੁਰਦੁਆਰਾ ਸਾਹਿਬ ਪਿੰਡ ਹਰੀ ਪੁਰਾ। ਸਤਿਨਾਮ। ਸਤਿਨਾਮ ਸ੍ਰੀ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ।